operation sindoor ਤੋਂ ਬਾਅਦ ਭਾਰਤ ਅਤੇ Pakistan ਹੁਣ ਬਾਇਲੇਟਰਲ ਟਾਕਸ ਦੀਆਂ ਗੱਲਾਂ ਕਰ ਰਹੇ ਹੈ, ਪਰ ਕੀ ਇਹ ਬਾਇਲੇਟਰਲ ਟਾਕਸ ਹੋਣਗੀਆਂ? ਕਿਸ ਤਰ੍ਹਾਂ ਦੀਆਂ ਬਾਇਲੇਟਰਲ ਟਾਕਸ ਹੋਣਗੀਆਂ? ਪਰ ਉਸ ਤੋਂ ਇਲਾਵਾ ਗੱਲਬਾਤ ਕਰਨੀ ਜ਼ਰੂਰੀ ਹੈ ਕਿ ਆਖਿਰਕਾਰ ਯੂਐਨ ਦੇ ਵਿੱਚ, ਯੂਐਨ ਦੀ ਬੈਠਕ ਦੇ ਵਿੱਚ ਕੀ ਗੱਲਾਂ ਹੋਈਆਂ ਨੇ, Pakistan ਨੇ ਯੂਐਨ ਵਿੱਚ ਕੀ ਪੱਖ ਰੱਖਿਆ ਔਰ ਭਾਰਤ ਨੇ ਉਸ ਪੱਖ ਦਾ ਕਿਵੇਂ ਵਿਰੋਧ ਕੀਤਾ ਜਾਂ ਉਹ ਭਾਰਤ ਦਾ ਆਪਣਾ ਸਟੈਂਡ ਕੀ ਰਿਹਾ ਆ, ਉਹਦੇ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਲੰਘੇ ਦਿਨੀ ਜੋ ਚਰਚਾਵਾਂ ਚੱਲੀਆਂ, ਉਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸੁਨੀਲ ਰੁਦਰਾ ਜੀ ਮੌਜੂਦ ਨੇ। ਸੁਨੀਲ ਜੀ, ਸਮਾਂ ਦਿੱਤਾ, ਸ਼ੁਕਰੀਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੈਂ ਬਿਲਕੁਲ ਇਸ ਪੱਖ ਤੇ ਗੱਲ ਕਰਨੀ ਚਾਹੁੰਦਾ ਕਿ ਜਿਹੜੀ ਗੱਲ ਯੂਐਨ ਦੇ ਵਿੱਚ Pakistan ਨੇ ਰੱਖੀ, ਦੁਬਾਰਾ ਉਹੀ ਗੱਲਾਂ, ਦੁਬਾਰਾ ਉਹੀ ਚੀਜ਼ਾਂ ਸ਼ਹਬਾਜ਼ ਸ਼ਰੀਫ ਨੇ ਚੁੱਕੀਆਂ, ਔਰ ਪਰ ਇਹਦੇ ਵਿੱਚ ਸਭ ਤੋਂ ਕਾਮਨ ਚੀਜ਼ ਇਹ ਹੈ ਕਿ ਦੁਬਾਰਾ ਉਹਨਾਂ ਨੇ ਜ਼ਿਕਰ ਕਰ ਦਿੱਤਾ ਕਿ ਡੋਨਲਡ ਟਰੰਪ ਨੇ ਮੀਡੀਏਸ਼ਨ ਕੀਤੀ। ਅਜੇ ਕੁਝ ਦਿਨ ਪਹਿਲਾਂ ਦੀ ਗੱਲ ਹੈ, ਸ਼ਾਇਦ ਉਹਨਾਂ ਦੇ ਇੱਕ ਮੰਤਰੀ ਸੀ ਜਿਹੜੇ ਦਾਅਵਾ ਕਰਦੇ ਸੀ ਕਿ ਡੋਨਲਡ ਟਰੰਪ ਦਾ ਕੋਈ ਹੱਥ ਨਹੀਂ ਸੀ। ਮੈਂ ਇਸੇ ਚੀਜ਼ ਤੋਂ ਸ਼ੁਰੂ ਕਰਨੀ ਚਾਹੁੰਦਾ ਕਿ ਇਹ ਦੋਹਰੇ ਮਾਪਦੰਡ ਪਾਕਿਸਤਾਨੀ ਸਰਕਾਰ ਕਿਉਂ ਅਪਣਾ ਰਹੀ ਹੈ?
ਦੇਖੋ, Pakistan ਇਸ ਵਕਤ ਅਮਰੀਕਾ ਦੀ ਪੂਰੀ ਇਨਫਲੂਐਂਸ ਦੇ ਵਿੱਚ ਹੈਗਾ ਤੇ ਧਿਆਨ ਨਾਲ ਜੇ ਤੁਸੀਂ ਉਹ 25-26 ਮਿੰਟ ਦਾ ਉਹਨਾਂ ਦਾ ਭਾਸ਼ਣ ਜਿਹੜਾ ਸ਼ਰੀਫ ਸਾਹਿਬ ਦਾ ਸੁਣ ਲਓ, ਤੇ ਉਹ ਭਾਸ਼ਣ ਇੱਕ ਤਰ੍ਹਾਂ ਇੱਕ ਮਾਰਕੀਟਿੰਗ ਲੱਗਦੀ ਹੈਗੀ ਆ ਡੋਨਲਡ ਟਰੰਪ ਦੀ, ਕਿ ਉਹ ਮਾਰਕੀਟਿੰਗ ਕੀਤੀ ਜਾ ਰਹੀ ਹੈ ਉਹਨੂੰ ਨੋਬਲ ਪੁਰਸਕਾਰ ਦਿਵਾਉਣ ਲਈ। ਉਹ ਸਾਰਾ ਡਰਾਮਾ ਜਿਹੜਾ ਉਹ ਲੱਗਦਾ ਰਚਿਆ ਹੈਗਾ ਵਾ, ਤੇ ਮੈਨੂੰ ਲੱਗਦਾ ਭਾਸ਼ਣ ਵੀ ਜਿਹੜਾ ਲਿਖਿਆ ਗਿਆ ਉਹ ਅਮਰੀਕਾ ਤੋਂ ਹੀ ਲਿਖ ਕੇ ਆਇਆ ਹੈ, ਜਿਸ ਤਰ੍ਹਾਂ ਉਹ ਭਾਸ਼ਣ ਦਿੱਤਾ ਗਿਆ ਹੈਗਾ। ਤੇ ਉਹਦੇ ਵਿੱਚ ਇੰਡੀਆ ਨੂੰ ਜਿਹੜਾ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਡਾਊਨ ਪਲੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਡੋਨਲਡ ਟਰੰਪ ਨੂੰ ਜਿਹੜਾ ਸ਼ਾਂਤੀ ਦੇ ਮਸੀਹਾ ਦੇ ਤੌਰ ਤੇ ਉਹਨਾਂ ਨੇ ਐਸਟੈਬਲਿਸ਼ ਕਰਨ ਦੀ, ਸਥਾਪਿਤ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈਗੀ ਆ, ਜ਼ਿਆਦਾ ਕੰਮ ਇਹ ਕੀਤਾ ਹੈਗਾ ਉਹਨੇ। ਦੋਨੋਂ ਜਿਹੜੇ ਉਹਨੇ ਜ਼ਿਕਰ ਕੀਤਾ ਇੰਡੀਆ Pakistan ਦਾ, ਕਿ ਜੇ ਉਹ ਰੋਕਦਾ ਨਾ ਜੰਗ ਨੂੰ ਤੇ ਇਹ ਕੈਟਾਸਟ੍ਰੋਫੀ ਹੋਣੀ ਸੀਗੀ ਤੇ ਬਹੁਤ ਵੱਡੀ ਤਬਾਹੀ ਹੋਣੀ ਸੀਗੀ, ਇਹ ਦੱਸਦਾ ਪਿਆ ਹੈਗਾ ਉਹ।
ਜੀ। ਬਿਲਕੁਲ ਬਿਲਕੁਲ।
ਤੇ ਇਸੇ ਤਰ੍ਹਾਂ ਫਿਲਸਤੀਨ ਦਾ ਵੀ ਉਹਨੇ ਕਿਹਾ ਹੈਗਾ, ਤੇ ਕਿਹਾ ਕਿ ਅਸੀਂ ਜਿਹੜਾ ਇਸੇ ਕਰਕੇ ਡੋਨਲਡ ਟਰੰਪ ਨੂੰ ਜਿਹੜਾ ਨੋਬਲ ਪੁਰਸਕਾਰ ਲਈ ਅਸੀਂ ਨੋਮੀਨੇਟ ਕਰਦੇ ਪਏ ਆ Pakistan ਤੋਂ।
ਨੋਬਲ ਪੀਸ ਪ੍ਰਾਈਜ਼।
ਜੀ।
ਪਰ Pakistan ਭਾਰਤ ਦੇ ਨਾਲ ਬਾਇਲੇਟਰਲ ਟਾਕਸ ਦੇ ਵਿੱਚ ਕਿਉਂ ਨਹੀਂ ਆਉਣਾ ਚਾਹੁੰਦਾ? ਭਾਰਤ ਤਾਂ ਸਟੇਟ ਕਰਦਾ ਪਿਆ ਕਿ ਅਸੀਂ ਬਾਇਲੇਟਰਲ ਗੱਲ ਕਰਨੇ ਆ।
ਦੇਖੋ, ਪਿਛਲੇ ਇਸ ਸਮੇਂ ਦੇ ਦੌਰਾਨ ਜਿਹੜੀਆਂ ਗੱਲਾਂ ਬਾਤਾਂ ਆਪਸ ਦੇ ਵਿੱਚ ਕੋਈ ਇੱਦਾਂ ਦੀਆਂ ਹੋਈਆਂ ਨਹੀਂ ਕਿ ਦੋਨੋਂ ਇੱਕ ਦੂਜੇ ਦੇ ਨਜ਼ਦੀਕ ਆ ਸਕਣ, ਤੇ ਜਿਹੜੇ ਪੋਲੀਟੀਸ਼ੀਅਨ ਨੇ ਉਹ ਲਗਾਤਾਰ ਇੱਕ ਦੂਜੇ ਦੇ ਖਿਲਾਫ ਬਿਆਨ ਦਿੰਦੇ ਉਹ ਨਜ਼ਰ ਆ ਰਹੇ ਨੇ, ਹੈ ਨਾ, ਟਿਕਟੌਕ 'ਤੇ ਨਜ਼ਰ ਆ ਰਹੇ ਨੇ, ਸੋਸ਼ਲ ਮੀਡੀਆ ਸਾਰਾ ਭਰਿਆ ਪਿਆ ਉਹਨਾਂ ਤੋਂ। ਤੇ Pakistan ਨੂੰ ਮੈਨੂੰ ਲੱਗਦਾ ਕਿ ਸਮਝ ਨਹੀਂ ਆ ਰਿਹਾ, ਇਹਦੇ ਖਾਸ ਕਰ ਨੇਤਾਵਾਂ ਨੂੰ, ਕਿ ਇੰਡੀਆ ਵਾਲੇ ਤਾਂ ਇੱਕੋ ਪਾਸੇ ਦਾ ਰਾਗ ਲਾਪਦੇ ਪਏ ਹੈਗੇ ਆ, ਇਹਨਾਂ ਨੂੰ ਸਮਝ ਨਹੀਂ ਆ ਰਿਹਾ। ਇੱਕ ਵਾਰੀ ਇਹ ਕਹਿ ਦਿੰਦੇ ਹੈਗੇ ਆ ਕਿ ਅਸੀਂ ਜਿਹੜਾ ਗੱਲਬਾਤ ਕਰਾਂਗੇ, ਤਾਂ ਦੂਜੀ ਵਾਰੀ ਉਲਟ ਬਿਆਨ ਜਿਹੜਾ ਦੇ ਦਿੰਦੇ ਹੈਗੇ ਆ। ਠੀਕ ਹੈ, ਇੱਕ ਵਾਰੀ ਇਹ ਕਹਿ ਦਿੰਦੇ ਆ ਕਿ ਡੋਨਲਡ ਟਰੰਪ ਨੇ ਨਹੀਂ ਜਿਹੜਾ ਇਨੀਸ਼ੀਏਟ ਕੀਤਾ, ਉਹ ਗਲਤ ਹੈ, ਤਾਂ ਦੂਜੀ ਵਾਰੀ ਫੇਰ ਕਹਿ ਦਿੰਦੇ ਆ ਕਿ ਉਹਨੇ ਕੀਤਾ ਹੈਗਾ ਸਥਾਪਿਤ। ਜਦੋਂ ਘੁੜਕੀ ਪੈਂਦੀ ਹੋਣੀ ਆ, ਫੇਰ ਬਿਆਨ ਬਦਲ ਲੈਂਦੇ ਹੈਗੇ ਆ ਤੇ ਕਹਿੰਦੇ ਆ ਕਿ ਅਸੀਂ ਜਿਹੜਾ ਅਪਰੋਚ ਕੀਤਾ। ਹੁਣ ਆਪ ਮੰਨਦੇ ਪਏ ਆ ਕਿ ਅਸੀਂ ਅਪਰੋਚ ਕੀਤਾ ਇੰਡੀਆ ਨੂੰ, ਹਾਂ ਬਿਲਕੁਲ ਸਹੀ ਗੱਲ ਹੈਗੀ ਆ। ਤੇ ਉਸ ਤੋਂ ਬਾਅਦ ਜਿਹੜੇ ਫੇਰ ਬਿਆਨ ਆ ਜਾਂਦੇ ਕਿਸੇ ਦੂਜੇ ਦੇ ਕਿ ਇਹ ਜਿਹੜਾ ਭਾਰਤ ਨੇ ਅਪਰੋਚ ਕੀਤਾ ਅਮਰੀਕਾ ਨੂੰ ਤੇ ਉਸ ਤੋਂ ਬਾਅਦ ਡੋਨਲਡ ਟਰੰਪ ਨੇ ਵਿੱਚ ਜਿਹੜਾ ਮੀਡੀਏਟ ਕੀਤਾ ਹੈਗਾ ਵਾ। ਇਹਨਾਂ ਦੇ ਬਿਆਨ ਆਪਸ ਦੇ ਵਿੱਚ ਰਲਦੇ ਨਹੀਂ ਪਏ ਹੈਗੇ ਆ, ਇਹ ਗੱਲ ਵੇਖਣ ਵਾਲੀ ਹੈ, ਜਿਹਦੇ ਕਰਕੇ ਬਹੁਤਾ ਪ੍ਰਭਾਵ Pakistan ਜਿਹੜਾ ਛੱਡ ਨਹੀਂ ਪਾ ਰਿਹਾ। ਤੇ ਮੀਡੀਆ ਵੀ ਉੱਥੇ ਦਾ, ਆਪਾਂ ਮੰਨਦੇ ਹਾਂ ਕਿ ਇੰਡੀਆ ਦਾ ਮੀਡੀਆ ਵੀ ਜਿਹੜਾ ਪੂਰੇ ਰਾਗ ਅਲਾਪਦਾ ਸਰਕਾਰ ਦੇ, ਤੇ ਉੱਥੇ ਦਾ ਮੀਡੀਆ ਵੀ ਅਲਾਪਦਾ ਹੈਗਾ ਵਾ, ਪਰ ਉੱਥੇ ਦੇ ਮੀਡੀਆ ਨੂੰ ਇਹ ਕਨਫਿਊਜ਼ਨ ਕ੍ਰੀਏਟ ਹੋ ਰਿਹਾ। ਉਹ ਬੰਦੇ ਜਿਹੜੇ ਆ, ਜਿਹੜੇ ਵਿਸ਼ਲੇਸ਼ਕ ਨੇ, ਜਿਹੜੇ ਪੋਲੀਟੀਕਲ ਐਨਾਲਿਸਟ ਨੇ, ਇੰਡੀਪੈਂਡੈਂਟ ਨੇ ਜਿਹੜੇ ਬੋਲਦੇ ਨੇ, ਉਹ ਕਹਿੰਦੇ ਸਾਨੂੰ ਸਮਝ ਨਹੀਂ ਆ ਰਿਹਾ ਕਿ ਅਸੀਂ ਜੇ ਫੇਵਰ ਵੀ ਕਰਨੀ ਹੋਈ ਤੇ ਆਪਾਂ ਗੌਰਮੈਂਟ ਦੀ ਕਿੱਦਾਂ ਕਰਾਂਗੇ, ਕਿਉਂਕਿ ਮੰਤਰੀ ਹੀ ਜਿਹੜੇ ਆ ਉਹ ਤਾਂ ਉਲਟ ਬਿਆਨ ਦੇ ਦਿੰਦੇ ਹੈਗੇ ਆ। ਤੇ ਅੱਜ ਅਸੀਂ ਕੁਝ ਕਹਿ ਦਈਏ ਤਾਂ ਮੀਡੀਆ ਦੀ ਬੇਇੱਜ਼ਤੀ ਹੋਣ ਦਾ ਹੈਗਾ ਵਾ ਸਾਨੂੰ, ਕਿ ਸਾਡੀ ਬੇਇੱਜ਼ਤੀ ਹੋ ਜਾਏਗੀ ਕਿ ਅਸੀਂ ਤਾਂ ਕਹਿ ਰਹੇ ਹੈਗੇ ਆ ਕਿ Pakistan ਜਿਹੜਾ ਉਹ ਅੱਗੇ ਵਧ ਰਿਹਾ ਗੱਲਬਾਤ ਲਈ, ਇਹਨਾਂ ਦੇ ਬਿਆਨ ਉਲਟ ਆ ਜਾਂਦੇ ਹੈਗੇ। ਅਸੀਂ ਕਹਿੰਦੇ ਆ ਕਿ Pakistan ਇਹ ਗੱਲ ਸਥਾਪਿਤ ਕਰ ਚੁੱਕਾ ਹੈਗਾ ਵਾ ਕਿ ਡੋਨਲਡ ਟਰੰਪ ਨੇ ਮੀਡੀਏਟ ਕੀਤਾ, ਤੇ ਅਗਲੇ ਦਿਨ ਕਹਿੰਦਾ ਮੰਤਰੀ ਉਲਟ ਬਿਆਨ ਦੇ ਦਿੰਦਾ ਹੈਗਾ ਵਾ। ਉਹ ਕਹਿੰਦਾ ਫਿਰ ਸਾਡੀ ਕ੍ਰੈਡੀਬਿਲਟੀ ਲੂਜ਼ ਹੋ ਜਾਂਦੀ ਹੈ, ਸਾਨੂੰ ਸਮਝ ਨਹੀਂ ਆਉਂਦਾ ਕਿ ਅਸੀਂ ਬੋਲੀਏ ਤਾਂ ਕੀ ਬੋਲੀਏ। ਜੇ ਉੱਥੇ ਦਾ ਮੀਡੀਆ ਇਹ ਗੱਲ ਕਰਦਾ ਹੈ ਤੇ ਇਹਦਾ ਮਤਲਬ ਇਹ ਹੈ ਕਿ ਕਨਫਿਊਜ਼ਨ ਜਿਹੜਾ ਇਹਨਾਂ ਦੇ ਮੰਤਰੀਆਂ ਦੇ ਵਿੱਚ ਕ੍ਰੀਏਟ ਹੋਇਆ, ਉਹ ਆਪਸ 'ਚ ਸਲਾਹ ਕਰਕੇ ਨਹੀਂ ਚੱਲਦੇ ਹੈਗੇ, ਜਿਹਦਾ ਜੋ ਦਿਲ ਕਰਦਾ ਉਹ ਬਿਆਨ ਦੇ ਦਿੰਦਾ ਹੈ।
ਗਲੋਬਲੀ ਸੁਨੀਲ ਜੀ, ਇਸ ਨੂੰ ਐ ਸਮਝਿਆ ਜਾ ਸਕਦਾ ਹੈ ਕਿ ਰੋਜ਼-ਰੋਜ਼ ਆਪਣੇ ਬਿਆਨ ਬਦਲਨੇ ਜਾਂ ਉਹਨਾਂ ਦੇ ਪ੍ਰਧਾਨ ਮੰਤਰੀ ਦਾ ਇੱਕ ਬਿਆਨ ਹੋਣਾ, ਉਹਨਾਂ ਦੇ ਬਾਕੀ ਮੰਤਰੀਆਂ ਦਾ ਕੁਝ ਹੋਰ ਹੋ ਜਾਣਾ, ਇਹ ਇਸ ਦੇਸ਼ ਦੀ ਵਜ਼ਾਰਤ ਸਥਿਰ ਨਹੀਂ ਹੈ, ਇਹ ਸਮਝਿਆ ਜਾ ਸਕਦਾ ਹੈ।
ਬਿਲਕੁਲ, ਜਿਹੜਾ ਪੋਲੀਟੀਕਲੀ ਇਸ ਟਾਈਮ ਹਿੱਲੀ ਪਈ ਹੋਈ ਹੈ ਵਜ਼ਾਰਤ ਉਹਨਾਂ ਦੀ ਸਾਰੀ, ਤੇ ਕਿਉਂਕਿ ਕਾਫੀ ਮਸਲਿਆਂ ਦੇ ਵਿੱਚ ਉਲਝੇ ਹੋਏ ਨੇ, ਹਨਾ। ਤੇ ਇੱਕ ਤਾਂ ਲਗਾਤਾਰ ਉੱਥੇ ਬ੍ਰਿਟੇਨ ਦੇ ਵਿੱਚ ਇਹਨਾਂ ਦੇ ਅਗੇਂਸਟ ਚੱਲਦਾ ਪਿਆ ਹੈ ਨਾ, Pakistan ਦੇ ਵਿੱਚ, ਇੱਥੇ Pakistan ਦੇ ਜਿਹੜਾ ਉੱਥੇ ਦੇ ਲੜਕੇ ਨੇ, ਹਨਾ, ਉਹ ਲਗਾਤਾਰ ਉਹਨਾਂ ਦੇ ਰੇਪ ਕੇਸਿਸ ਦੇ ਵਿੱਚ ਇਨਵੋਲਵ ਹੋਣ ਦੇ, ਤਕਰੀਬਨ ਹਰ ਹਫਤੇ ਕੋਈ ਨਾ ਕੋਈ ਇਦਾਂ ਦਾ ਇਨਸੀਡੈਂਟ ਜਿਹੜਾ ਉਹ ਸੋਸ਼ਲ ਮੀਡੀਆ ਤੇ ਚੱਲਦਾ ਪਿਆ ਹੁੰਦਾ ਹੈਗਾ ਵਾ।
ਹੂੰ ਹੂੰ
ਅਣਗਿਣਤ ਕੇਸ ਨੇ। ਇੱਕ ਤਿੰਨ ਭਰਾ ਨੇ, ਉਹ ਤਿੰਨੋਂ ਭਰਾਵਾਂ ਨੇ ਜਿਹੜਾ ਕਰੀਬ 40-50 ਲੜਕੀਆਂ ਦੇ ਰੇਪ ਕੀਤੇ, ਉਹਨਾਂ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਤੇ ਇਸ ਕਰਕੇ ਉੱਥੇ ਇਹਨਾਂ ਦੀ ਜਿਹੜੀ ਹੈ ਕਾਫੀ ਭੰਡੀ ਹੋ ਰਹੀ ਹੈਗੀ ਹੈ। ਉੱਤੋਂ ਦੀ ਜਿਹੜਾ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਸਿਵਲ ਵਾਰ ਜੀ ਚੱਲਦੀ ਪਈ ਹੈਗੀ ਹੈ, ਨਾ, ਤੇ ਬਲੋਚਿਸਤਾਨ ਦੇ ਵਿੱਚ ਰੌਲਾ ਪਿਆ ਹੋਇਆ ਹੈਗਾ ਵਾ, ਉਹਨੂੰ ਆਪਾਂ ਦੇਖੀਏ, ਉੱਥੇ ਇਹਨਾਂ ਨੇ ਆਪ ਹੀ ਬੰਬ ਸਟਾਤੇ, ਆਪਣੇ ਬੰਦੇ ਹੀ ਜਿਹੜੇ ਆ ਮਾਰ ਲਏ, ਹੈ ਨਾ।
ਬਿਲਕੁਲ।
ਦੇਖੋ, ਇਹ ਗੱਲ ਜਿਹੜੀ ਹੈ ਇਹ ਚੱਕੀ ਵੀ ਨਹੀਂ ਲੋਕਾਂ ਨੇ ਬਹੁਤੀ, ਹੈ ਨਾ, ਇੰਟਰਨੈਸ਼ਨਲ ਮੀਡੀਆ ਨੇ ਇਹਨੂੰ ਚੱਕਿਆ ਨਹੀਂ, ਫੇਰ ਵੀ ਉੱਥੇ ਇਸ ਗੱਲ ਦਾ ਬੜਾ ਰੌਲਾ ਪਿਆ ਹੋਇਆ Pakistan ਦੇ ਵਿੱਚ।
ਜੇ ਮੈਂ ਗਲਤ ਨਹੀਂ ਹੈ, ਇੱਕ ਸਮੇਂ ਦੇ ਉੱਤੇ ਬਲੋਚ ਲੋਕਾਂ ਨੂੰ ਟੈਰਰਿਸਟ ਤੱਕ ਡਿਕਲੇਅਰ ਕਰਨ ਦੀਆਂ ਗੱਲਾਂ ਚੱਲ ਪਈਆਂ ਸੀ। ਮੈਨੂੰ ਲੱਗਦਾ, ਜੇ ਮੈਂ ਗਲਤ ਨਹੀਂ ਹਾਂ ਦਰੁਸਤ ਕਰਿਓ, ਡੋਨਲਡ ਟਰੰਪ ਦਾ ਵੀ ਕੋਈ ਸ਼ਾਇਦ ਬਿਆਨ ਆਇਆ ਸੀ ਇਹਦੇ ਵਿੱਚ।
ਬਿਲਕੁਲ, ਉਹਨੇ ਵੀ ਜਿਹੜਾ ਕਹਿ ਦਿੱਤਾ ਸੀਗਾ ਕਿ ਬਲੋਚਿਸਤਾਨ ਦੇ ਵਿੱਚ ਜਿਹੜੇ ਆਤੰਕਵਾਦੀ ਹੈਗੇ ਆ, ਉਹਦੇ ਕਹਿ ਕੇ ਉਹਨੇ ਬਿਆਨ ਦੇ ਦਿੱਤਾ ਸੀਗਾ, ਤੇ Pakistan ਨੇ ਵੀ ਬਿਆਨ ਦਿੱਤਾ ਕਿ ਇੰਡੀਆ ਹੈਲਪ ਕਰ ਰਿਹਾ ਬਲੋਚਿਸਤਾਨ ਦੀ, ਜਦਕਿ ਇੰਡੀਆ ਲਈ ਜੇ ਆਪਾਂ ਦੇਖੀਏ ਟੈਕਨੀਕਲੀ ਉਹਨਾਂ ਦੀ ਮਦਦ ਕਰਨਾ ਬੜਾ ਮੁਸ਼ਕਲ ਹੈਗਾ, ਉੱਥੇ ਤੱਕ ਪਹੁੰਚ ਕਰਨੀ ਹੈਗੀ ਹੈ, ਹੈ ਨਾ, ਉਹ ਪਰਲਾ ਪਾਸਾ ਹੈਗਾ ਵਾ।
ਹੂੰ ਹੂੰ
ਹਾਂ, ਅਫਗਾਨਿਸਤਾਨ ਵਾਲੇ ਜ਼ਰੂਰ ਮਦਦ ਕਰਦੇ ਹੋ ਸਕਦੇ ਆ, ਕਿਉਂਕਿ ਅਗਲੀ ਗੱਲ ਮੈਂ ਅਫਗਾਨਿਸਤਾਨ ਦੀ ਆਉਣ ਲੱਗਿਆ ਸੀ। ਅਫਗਾਨਿਸਤਾਨ ਨਾਲ Pakistan ਦੀ ਲਗਾਤਾਰ ਜਿਹੜੀ ਆ ਚੱਲਦੀ ਪਈ ਹੈਗੀ ਆ, ਪ੍ਰੋਬਲਮ ਚੱਲਦੀ ਪਈ ਹੈਗੀ ਆ, ਤੇ Pakistan ਇਸ ਵਕਤ ਅਲਾਈਜ਼ ਦੇ ਤੌਰ ਤੇ ਚਾਈਨਾ ਨੂੰ ਹੀ ਦੇਖ ਰਿਹਾ ਹੈਗਾ ਵਾ, ਤੇ ਚਾਈਨਾ ਦਾ ਜਿਹੜੀ ਨੇੜਤਾ ਉਹ ਸਟ੍ਰੈਟਜੀਕਲੀ ਜੇ ਆਪਾਂ ਦੇਖੀਏ, ਜੇ ਅਮਰੀਕਾ ਨੂੰ ਪਿੱਛੇ ਕਰਨਾ ਤਾਂ ਉਹ ਥੋੜ੍ਹਾ ਜਿਹਾ ਉਹਨਾਂ ਨੇ ਇੰਡੀਆ ਨੂੰ ਰਿਆਇਤਾਂ ਦੇ ਦਿੱਤੀਆਂ, ਹੈ ਨਾ, ਜਿਹੜੇ ਦੁਰਲਭ ਜਿਹੜੇ ਖਣਿਜ ਹੈਗੇ ਆ ਉਹਨਾਂ 'ਤੇ ਉਹਨਾਂ ਦੀ ਪਹੁੰਚ ਕਰਾਤੀ ਹੈ, ਜਿਹੜੇ ਸਾਰੇ ਵਰਲਡ ਨੂੰ ਉਹਨਾਂ ਨੇ ਰਾਸ਼ਨ ਕਾਰਡ 'ਤੇ ਕਰ ਦਿੱਤਾ ਹੈਗਾ, ਜਿਹੜੇ ਸੈਮੀ ਕੰਡਕਟਰਸ ਦੇ ਵਿੱਚ ਮੈਟਲਸ ਪੈਂਦੀਆਂ ਹੈਗੀਆਂ ਤੇ ਰੇਅਰ ਐਲੀਮੈਂਟਸ ਕਹਿ ਦਿੰਦੇ ਜਿਨ੍ਹਾਂ ਨੂੰ, ਤੇ ਉਹ ਇੰਡੀਆ ਨੂੰ ਉਹਨਾਂ ਨੇ ਰਿਲੈਕਸੇਸ਼ਨ ਦੇ ਦਿੱਤੀ ਹੈਗੀ ਆ, ਹੋਰ ਵੀ ਦਵਾਈਆਂ ਦੀ ਰਿਲੈਕਸੇਸ਼ਨ ਦਿੱਤੀ ਹੈਗੀ ਆ, ਤੇ ਇਸ ਕਰਕੇ ਉਹਦਾ ਵੀ Pakistan ਨੂੰ ਖਤਰਾ ਮਹਿਸੂਸ ਹੋ ਰਿਹਾ ਹੈਗਾ ਵਾ।
ਹੂੰ ਹੂੰ
ਉਹ ਕੋਸ਼ਿਸ਼ ਕਰ ਰਿਹਾ ਕਿ ਕਿਸੇ ਤਰ੍ਹਾਂ ਸਾਊਦੀ ਅਰਬ ਵਾਲੇ ਉਹਨੂੰ ਪ੍ਰੋਟੈਕਟ ਕਰਨ, ਉਹ ਟਰਕੀ ਦੇ ਥਰੂ ਜਿਹੜਾ ਉਹਨਾਂ ਨੂੰ ਅਪਰੋਚ ਕਰ ਰਿਹਾ ਹੈਗਾ ਵਾ ਤੇ ਮੁਸਲਿਮਸ ਹੋਣ ਦਾ ਹਵਾਲਾ ਦੇ ਕੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ ਵਾ, ਤੇ ਕਨਫਿਊਜ਼ਡ ਹਾਲਾਤ ਨੇ ਉੱਥੇ ਦੇ ਕਾਫੀ।
ਹੂੰ ਸੁਨੀਲ ਜੀ, ਉਸ ਪੂਰੇ ਬਿਆਨ ਦੇ ਵਿੱਚੋਂ ਸ਼ਹਬਾਜ਼ ਸ਼ਰੀਫ ਦੇ, ਮੈਂ ਬਿਲਕੁਲ ਉਸ ਨੂੰ ਵੇਵ ਆਫ ਨਹੀਂ ਕਰ ਸਕਦਾ, ਉਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦਾ, ਜਿੱਥੇ ਧਮਕੀ ਦਿੱਤੀ ਹੈ, ਕੋਈ ਵੀ ਨਹੀਂ ਖੈਰ ਕਰ ਸਕਦਾ, ਉਹ ਸ਼ਰੇਆਮ ਧਮਕੀ ਹੈ। ਸ਼ਹਬਾਜ਼ ਸ਼ਰੀਫ ਨੇ ਕਿਹਾ ਕਿ ਪਿਛਲੇ ਸਾਲ ਵੀ ਮੈਂ ਇਸੇ ਸਟੇਜ ਤੇ ਖੜ ਕੇ ਕਿਹਾ ਸੀਗਾ ਕਿ ਜੇ ਕੋਈ ਐਂ ਚੜ੍ਹ ਕੇ ਆਏਗਾ ਤਾਂ ਉਸ ਨਾਲ ਇਸ ਤਰ੍ਹਾਂ ਵਤੀਰਾ ਹੋਊਗਾ, ਹੁਣ ਵੀ ਦੁਬਾਰਾ, ਔਰ ਖਾਸ ਤੌਰ ਦੇ ਉੱਤੇ ਇੰਡਸ ਵਾਟਰ ਟ੍ਰੀਟੀ ਨੂੰ ਲੈ ਕੇ ਇੱਕ ਧਮਕੀ ਦਿੱਤੀ ਗਈ ਹੈ। ਜੇ ਆਪਾਂ ਉਸ ਬਾਰੇ ਗੱਲ ਕਰੀਏ, ਕਿਵੇਂ ਸਮਝਦੇ ਹੋ?
ਦੇਖੋ, ਪਹਿਲਾ ਹਿੱਸਾ ਜਿਹੜਾ ਤੁਹਾਡੇ ਸਵਾਲ ਦਾ ਉਹ ਇਹ ਹੈਗਾ ਵਾ ਕਿ ਉਹਨੇ ਕਿਹਾ ਕਿ ਅਸੀਂ ਜਿਹੜਾ ਉਹਨੂੰ ਪੂਰੇ ਤਰ੍ਹਾਂ ਇੰਡੀਆ ਨੇ ਹਮਲਾ ਕੀਤਾ ਤਾਂ ਉਹਨੂੰ ਨਿਬੜਿਆ ਹੈਗਾ, ਹੈ ਨਾ, ਕਿ 7 ਜੈਟ ਆਪਣੇ ਸਾਡੇ ਜਿਹੜੇ ਫਾਲਕਨਸ ਜਦੋਂ ਉੜੇ ਹੈ, ਉਹਨਾਂ ਨੇ ਦਾਅਵਾ ਕੀਤਾ।
ਜੀ, ਸਿੱਟੇ ਆ ਕਹਿੰਦੇ, ਉਹਨਾਂ ਨੇ ਦਾਅਵਾ ਕੀਤਾ।
ਪਰ ਧਿਆਨ ਨਾਲ ਦੇਖਿਆ ਜਾਏ ਕਿ ਇੰਡੀਆ ਦੇ ਮੀਡੀਆ ਨੂੰ ਤੁਸੀਂ ਵੀ ਜਾਣਦੇ ਹੋ, ਹੈ ਨਾ, ਜੇ ਇੰਡੀਆ ਦੇ ਵਿੱਚ ਇੱਦਾਂ ਦੀ ਕੋਈ ਘਟਨਾ ਹੋਵੇ, ਕਿਤੇ ਜਹਾਜ਼ ਡਿੱਗੇ, ਹੈ ਨਾ, ਉਹ ਬਠਿੰਡੇ ਦੇ ਵਿੱਚ ਉਹ ਗਿਰਿਆ ਸੀਗਾ, ਉਹਦਾ ਆਇਲ ਟੈਂਕ ਗਿਰਿਆ ਇੱਕ ਜਹਾਜ਼ ਦਾ, ਹਨਾ, ਰੌਲਾ ਕਿੰਨੀ ਛੇਤੀ ਪੈ ਗਿਆ ਹੈਗਾ।
ਜੀ ਜੀ ਹੂੰ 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 ਹੂੰ
ਤੇ ਇੰਡੀਆ ਦੇ ਵਿੱਚ ਮੀਡੀਆ ਪਹਿਲੇ ਪਹੁੰਚ ਜਾਂਦਾ ਹੈਗਾ ਤੇ ਪੁਲਿਸ ਕਈ ਵਾਰੀ ਬਾਅਦ ਚ ਪਹੁੰਚਦੀ ਹੈਗੀ ਆ, ਤੇ ਆਰਮੀ ਵਗੈਰਾ ਨੇ ਤਾਂ ਬਾਅਦ ਚ ਹੀ ਪਹੁੰਚਣਾ ਹੈਗਾ, ਹੈ ਨਾ।
ਹੂੰ
ਮੀਡੀਆ ਕਿਉਂ ਹਰ ਜਗ੍ਹਾ ਜਿਹੜਾ ਤਾਂ ਪੱਤਰਕਾਰ ਘੁੰਮਦੇ ਪਏ, ਪਿੰਡਾਂ ਪਿੰਡਾਂ ਦੇ ਵਿੱਚ ਪੱਤਰਕਾਰ ਘੁੰਮਦੇ ਪਏ ਹੈਗੇ ਆ। ਜੇ ਇੰਡੀਆ ਡਿੱਗੇ ਹੁੰਦੇ ਆ, ਸਾਨੂੰ ਖਬਰਾਂ ਜਿਹੜੀਆਂ ਨਾ ਆਉਂਦੀਆਂ, ਇਹ ਆਲਮੋਸਟ ਇੰਪੋਸੀਬਲ ਹੈਗਾ ਵਾ। ਤੇ ਜਿਹੜੇ ਉਹਨਾਂ ਦੇ ਇਹਨਾਂ ਨੇ ਢਾਏ ਆ, ਉਹਦੇ ਸਾਰੇ ਇਹਨਾਂ ਨੇ ਸਬੂਤ ਦਿੱਤੇ।
ਹੂੰ ਹੂੰ ਜੀ।
ਈਵਨ China ਨੇ ਫੋਟੋਆਂ ਜਿਹੜੀਆਂ ਰਿਲੀਜ਼ ਕਰ ਦਿੱਤੀਆਂ। ਇਹਨਾਂ ਦਾ ਅਵਾਕਸ ਜਿਹੜਾ ਉਹ ਹੈਂਗਰ 'ਚ ਖੜਾ ਖਤਮ ਹੋ ਗਿਆ ਹੈ ਨਾ, ਉਹ ਹੈਂਗਰ ਜਿਹੜਾ ਉਹਦੇ ਵਿੱਚ ਕਿੰਨਾ ਵੱਡਾ ਛੇਦ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ ਵਾ ਕਿ ਇੱਕ ਦਿਨ ਪਹਿਲੇ ਦਾ ਉਹ ਬਿਲਕੁਲ ਸਿੱਧਾ ਹੈਗਾ ਵਾ, ਅਗਲੇ ਦਿਨ ਜਿਹੜਾ ਉਹਦੇ ਵਿੱਚ ਸਾਰਾ ਛੇਦ ਹੈਗਾ ਵਾ।
ਹੂੰ ਹੂੰ ਹੂੰ
ਤੇ ਇਹਨਾਂ ਨੇ ਜਿਹੜੇ ਸਬੂਤ ਦਿੱਤੇ, ਫਿਰ ਉਹਨਾਂ ਦੀਆਂ ਮਿਜ਼ਾਈਲਾਂ ਜਿਹੜੀਆਂ ਡਿੱਗੀਆਂ ਇੱਥੇ ਹੈ ਨਾ, ਇਹਨਾਂ ਨੇ ਸਾਡੇ ਨਿਆਣੇ ਖੇਡਦੇ ਰਹੇ ਉਹਦੇ ਨਾਲ, ਤੇ ਇੱਦਾਂ ਦੇ ਸਾਰੇ ਸਬੂਤ ਇਹਨਾਂ ਨੇ ਦਿੱਤੇ ਹੈਗੇ ਆ। ਫਿਰ ਡਰੋਨ ਇਹਨਾਂ ਦੇ ਹਮਲੇ ਨਾਕਾਮ ਕੀਤੇ ਸਾਰੀ ਜਗ੍ਹਾ ਤੇ, ਤੇ ਉਹ ਇੱਦਾਂ ਦਾ ਕੋਈ ਵੀ ਦੇ ਨਹੀਂ ਪਾਏ। ਫਿਰ ਇਹਨਾਂ ਨੇ ਜਿਹੜੀਆਂ ਮਈਅਤ ਇਹਨਾਂ ਦੀਆਂ ਹੋਈਆਂ ਉੱਥੇ ਅੱਤਵਾਦੀਆਂ ਦੀਆਂ, ਉਹਦੇ ਵਿੱਚ ਸ਼ਾਮਲ ਹੋਏ ਹੈਗੇ ਆ। ਇਸ ਕਰਕੇ ਮੈਂ ਸਮਝਦਾ Pakistan ਉੱਥੇ ਸੋਸ਼ਲ ਮੀਡੀਆ 'ਤੇ ਕੋਸ਼ਿਸ਼ ਬੜੀ ਕੀਤੀ ਉਹਨਾਂ ਨੇ, ਹੱਦਾਂ ਜਿਹੜੀਆਂ ਟੱਪੀਆਂ ਉਹਨਾਂ ਨੇ, ਪਰ ਫੇਰ ਵੀ ਕਿਸੇ ਤਰ੍ਹਾਂ ਸਫਲ ਨਹੀਂ ਹੋ ਪਾਏ ਇਹ ਗੱਲ ਸਾਬਤ ਕਰਨ ਨੂੰ, ਠੀਕ ਹੈ, ਕਿ ਕਿਤੇ ਜਹਾਜ਼ ਇਹਨਾਂ ਨੇ ਸੁੱਟੇ ਹੈਗੇ ਆ, ਉਹਨਾਂ ਦਾ ਮਲਬਾ ਕਿੱਥੇ ਆ।
ਹੂੰ ਹੂੰ ਹੂੰ
ਉਹ 7 ਜਹਾਜ਼ ਦੇਖੋ, ਇੱਕ ਅੱਧਾ ਵੀ ਮਿਲ ਜਾਂਦਾ ਨਾ, ਫਿਰ ਆਪਾਂ ਦੇਖਦੇ, ਠੀਕ ਹੈ।
ਹੂੰ
ਬਠਿੰਡੇ ਦਾ ਰੌਲਾ ਪਿਆ, ਉਹ ਆਪਾਂ ਦੇਖਿਆ ਕਿ ਜਹਾਜ਼ ਦੀ ਬਜਾਏ ਇਕੱਲਾ ਉੱਥੇ ਆਇਲ ਟੈਂਕ, ਹਾਂ ਫਿਊਲ ਟੈਂਕ ਜਿਹੜਾ ਉਹ ਮਿਲਿਆ ਹੈਗਾ ਵਾ।
ਫਿਊਲ ਟੈਂਕ ਬਿਲਕੁਲ। ਹੂੰ ਹੂੰ
ਤੇ ਇਹਦਾ ਜਿਹੜਾ ਦੂਜਾ ਹਿੱਸਾ ਹੈਗਾ ਇੰਡਸ ਟ੍ਰੀਟੀ ਦਾ ਜਿਹੜਾ, ਉਹਦੇ ਵਿੱਚ ਉਹਨੇ ਕਿਹਾ ਕਿ ਅਸੀਂ ਇਹਨੂੰ ਐਕਟ ਆਫ ਵਾਰ ਮੰਨਾਂਗੇ।
ਜੀ।
ਉਹ ਤਾਂ ਸਾਲ ਦੇ ਮੰਨੀ ਜਾ ਰਹੇ, ਤੁਸੀਂ ਉਸ ਤੋਂ ਬਾਅਦ ਵੀ ਮੰਨ ਲਓ, ਹੈ ਨਾ। ਸਾਲ ਦੇ ਵਿੱਚ ਤਾਂ ਤੁਸੀਂ ਕੁਝ ਕੀਤਾ ਨਹੀਂ ਉੱਥੇ, ਹੁਣ ਸਾਲ ਤੋਂ ਬਾਅਦ UN ਦੇ ਵਿੱਚ ਤੁਸੀਂ ਆ ਕੇ ਜਨਰਲ ਕੌਂਸਲ ਦੇ ਵਿੱਚ ਇਹ ਗੱਲ ਕਰਦੇ ਪਏ ਹੋ, ਹੈ ਨਾ। ਪਰ ਇੰਡੀਆ ਜਿਹੜਾ ਉਹਨੇ ਜਿਹੜਾ ਸਟ੍ਰੈਟਜੀਕਲੀ ਰਿਲੀਜ਼ ਕੀਤਾ ਪਾਣੀ, ਜਦੋਂ ਇਹਨਾਂ ਨੂੰ ਆਪਣੇ ਵੱਲ ਖਤਰਾ ਸੀ ਉਦੋਂ ਉੱਥੇ ਰਿਲੀਜ਼ ਕੀਤਾ, ਹੈ ਨਾ।
ਹੂੰ
ਇਸ 'ਚ ਕੀਤਾ ਇਹਨਾਂ ਨੇ ਕਿਹਾ, ਇਹਦਾ ਟਰੰਪ ਨੇ ਵੀ ਕਿਹਾ ਹੈਗਾ ਵਾ ਕਿ ਇਹ ਗਲਤ ਕਰ ਰਿਹਾ ਹੈਗਾ ਜਿਹੜਾ ਪਾਣੀ ਨੂੰ ਯੂਜ਼ ਕਰ ਰਿਹਾ ਇੰਡੀਆ, ਹੈ ਨਾ, ਉੱਥੇ ਟੈਰਰ ਫੈਲਾਉਣ ਲਈ ਇੱਦਾਂ।
ਹੂੰ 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 ਹੂੰ
ਤੇ ਪਰ ਇਸ ਤੋਂ ਇਹ ਤਾਂ ਸਾਬਤ ਹੁੰਦਾ ਕਿ ਇੰਡੀਆ ਸਟ੍ਰੈਟਜੀਕਲੀ ਚੱਲਿਆ ਹੈਗਾ ਵਾ। ਉਹਨਾਂ ਨੇ ਉਹ ਪਾਣੀ ਉਦੋਂ ਤੱਕ ਰੋਕੀ ਰੱਖਿਆ ਜਦੋਂ ਤੱਕ ਉਹਨਾਂ ਨੂੰ ਲੋੜ ਸੀ, ਤਾਂ ਜਦੋਂ ਉਹਨਾਂ ਨੂੰ ਲੋੜ ਪੂਰੀ ਹੋਣ ਲੱਗੀ ਸੀਗੀ ਉਦੋਂ ਉਹਨਾਂ ਨੇ ਧੱਕ ਦਿੱਤਾ ਉੱਥੇ, ਤਾਂ ਉਦੋਂ ਉਹ ਤਬਾਹ ਹੋਏ ਉਸ ਦੇ ਨਾਲ, ਠੀਕ ਹੈ।
ਹੂੰ ਹੂੰ ਹੂੰ
ਚਾਹੇ ਮੈਂ ਸਮਝਦਾ ਕਿ ਉਹਨਾਂ ਸਿਵਲੀਅਨ ਜ਼ਿਆਦਾ ਇਫੈਕਟ ਹੋਏ ਹੈਗੇ ਆ, ਪਰ ਇੰਡੀਆ ਨੇ ਆਪਣੇ ਪਾਸੇ ਨੂੰ ਬਚਾਉਣ ਲਈ ਜਿਹੜਾ ਕਾਫੀ ਕੋਸ਼ਿਸ਼ ਕੀਤੀ, ਬੜੇ ਹਿਸਾਬ ਨਾਲ ਚੱਲੇ, ਤੇ ਉਹ ਉਹਨਾਂ ਨੇ ਇਸ ਗੱਲ ਦੀ ਕੋਈ ਪਰਵਾਹ ਨਹੀਂ ਕਰਨੀ ਹੈਗੀ ਆ।
ਹੂੰ ਹੂੰ
ਇੰਡਸ ਟ੍ਰੀਟੀ ਦੇ ਵਿੱਚ ਉਹਨਾਂ ਨੇ ਪਾਣੀ ਰੋਕੀ ਰੱਖਣਾ ਹੈਗਾ ਵਾ, ਤਾਂ ਆਪਣੀ ਮਰਜ਼ੀ ਨਾਲ ਰਿਲੀਜ਼ ਕਰਨਾ ਹੈਗਾ ਵਾ।
ਸੁਨੀਲ ਜੀ, ਕੀ ਮੈਂ ਇਹਨੂੰ ਨਾ ਬੜੇ ਕਾਨੂੰਨੀ ਲਹਿਜ਼ੇ ਵਿੱਚ ਜਾਣਨਾ ਚਾਹਾਂਗਾ ਕਿ ਕੀ ਇੰਡੀਆ ਦੇ ਕੋਲ, ਜਿਵੇਂ ਸ਼ਹਬਾਜ਼ ਸ਼ਰੀਫ ਨੇ ਆਪਣੇ ਸਪੀਚ 'ਚ ਜ਼ਿਕਰ ਕੀਤਾ ਕਿ ਵਰਲਡ ਆਰਡਰ ਜਿਹੜਾ ਆ, ਵਰਲਡ ਦਾ ਲਾਅ ਜਿਹੜਾ ਆ, ਉਸ ਆਧਾਰ ਦੇ ਉੱਤੇ ਉਹਨਾਂ ਦਾ ਦਾਅਵਾ ਹੈ ਕਿ ਇੰਡੀਆ ਨਹੀਂ ਰੋਕ ਸਕਦਾ। ਕੀ ਇੰਡੀਆ ਰੋਕ ਸਕਦਾ ਵਾਟਰ ਟ੍ਰੀਟੀ ਨੂੰ ਜੀ?
ਦੇਖੋ, ਇੰਡੀਆ ਨੇ ਤਾਂ ਸਾਫ਼ ਕਹਿ ਦਿੱਤਾ ਕਿ ਅਸੀਂ ਇਹ ਸਾਬਤ ਕੀਤਾ ਕਿ ਜਿਹੜਾ ਇਹ ਟ੍ਰੀਟੀ ਜਿਹੜੀ ਹੈ ਹੋਈ ਸੀਗੀ, ਇਹ ਟ੍ਰੀਟੀ ਇਸ ਲਈ ਹੋਈ ਸੀਗੀ ਕਿ ਆਪਸ ਦੇ ਵਿੱਚ ਦੋਨਾਂ ਮੁਲਕਾਂ ਦੇ ਵਿੱਚ ਸਾਂਝ ਕਾਇਮ ਰਵੇ, ਇਹਨਾਂ ਦਾ ਇਤਫਾਕ ਜਿਹੜਾ ਬਣਿਆ ਰਵੇ, ਇਸ ਕਰਕੇ ਗੁੱਡਵਿਲ ਗੈਸਚਰ ਸੀਗਾ ਇਹ।
ਹੂੰ ਹੂੰ
ਠੀਕ ਹੈ, ਇਹ ਕੋਈ ਮਜਬੂਰੀ ਨਹੀਂ ਸੀਗੀ, ਇਹ ਗੁੱਡਵਿਲ ਗੈਸਚਰ ਦੇ ਤੌਰ ਤੇ ਟ੍ਰੀਟੀ ਕੀਤੀ ਗਈ ਸੀ। ਉਹ ਗੁੱਡਵਿਲ ਕਿਤੇ ਰਹੀ ਨਹੀਂ, ਹੁਣ ਉਹ ਗੁੱਡਵਿਲ ਬੈਡਵਿਲ ਦੇ ਵਿੱਚ ਕਨਵਰਟ ਹੋ ਗਈ ਹੈ।
ਹੂੰ
ਤੁਸੀਂ ਜਿਹੜਾ ਪਹਿਲਗਾਮ ਟੈਰਰ ਅਟੈਕ ਕੀਤਾ ਹੈਗਾ, ਇਹਨਾਂ ਨੇ ਫੋਟੋਆਂ ਦਿਖਾਈਆਂ ਉੱਥੇ ਦੇ ਅੱਤਵਾਦੀਆਂ ਦੇ ਨਾਮ ਪਤੇ ਦੱਸੇ ਹੈਗੇ ਆ, ਹੈ ਨਾ, ਸਾਰਾ ਕੁਝ।
ਹੂੰ
ਤੇ ਜਾਂ ਤਾਂ ਡਿਨਾਈ ਕਰ ਦਿੰਦੇ ਕਿ ਇਹ ਨਾਂ ਪਤਿਆਂ ਵਾਲੇ ਬੰਦੇ ਹੈ ਨਹੀਂ, ਉੱਦਾਂ ਦਾ ਕੋਈ ਵੀ ਬਿਆਨ ਨਹੀਂ ਆਇਆ, ਹੈ ਨਾ।
ਹੂੰ
ਉਹਨਾਂ ਨੇ ਦੱਸਿਆ ਹੈਗਾ ਫਲਾਨੇ ਥਾਂ ਦਾ, ਫਲਾਨੇ ਥਾਂ ਦਾ ਹੈਗਾ ਵਾ, ਤੇ ਉਹਨੂੰ ਇਹਨਾਂ ਨੇ ਜਿਹੜਾ ਕੋਈ ਡਿਨਾਈ ਨਹੀਂ ਕੀਤਾ ਹੈਗਾ ਵਾ। ਤੇ ਇਸ ਕਰਕੇ ਇੰਡੀਆ ਕੋਲ ਵੀ ਇਹ ਪਲੀ ਹੈਗੀ ਹੈ ਕਿ ਇਹਨਾਂ ਨੇ ਉਹ ਗੁੱਡਵਿਲ ਖਤਮ ਕਰ ਦਿੱਤੀ ਜਿਹਦੇ ਕਰਕੇ ਟ੍ਰੀਟੀ ਹੋਈ ਹੈਗੀ ਹੈ।
ਹੂੰ
ਤੇ ਜੇ ਕੱਲ ਨੂੰ ਜ਼ਿਆਦਾ ਦਬਾਅ ਪਊਗਾ, ਕਰ ਲੈਣਗੇ, ਇਹਨਾਂ ਨੂੰ ਕੀ ਹਰਜ ਹੈਗਾ ਵਾ। ਪਰ ਹਜੇ ਜਿਹੜਾ ਉਹਨਾਂ ਨੇ Pakistan ਨੂੰ ਉਸ ਬੇਸ ਤੇ ਦੱਬਿਆ ਹੋਇਆ ਹੈ।
ਹੂੰ ਪਰ ਜੇ ਆਪਾਂ ਉਸ ਸ਼ਾਹਬਾਜ਼ ਸ਼ਰੀਫ ਦੇ ਬਿਆਨ ਨੂੰ ਆਪਾਂ ਗੌਰ ਨਾਲ ਸੁਣੀਏ, ਉਹਦਾ ਇੰਡੀਆ ਦੇ ਉੱਤੇ ਕਿਸ ਤਰ੍ਹਾਂ ਦਾ ਇੰਪੈਕਟ ਹੋ ਸਕਦਾ, ਇਹ ਜਾਣਨ ਦੀ ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ। ਉਹ ਕਿਸ ਕਪੈਸਿਟੀ ਦੇ ਵਿੱਚ ਉਹ ਧਮਕੀ ਦਿੱਤੀ ਗਈ ਹੈ, ਉਹਨੂੰ ਕਿਸ ਤਰ੍ਹਾਂ ਰਿਵਰਟ ਕਰਨਾ ਚਾਹੀਦਾ ਇੰਡੀਆ ਨੂੰ, ਕੀ ਸਮਝਦੇ ਹੋ?
ਦੇਖੋ, ਇੰਡੀਆ ਨੇ ਜਿਹੜਾ ਯੂਐਨ ਦੇ ਵਿੱਚ ਬਿਆਨ ਦਿੱਤਾ ਹੈਗਾ ਉਹਦੀ ਰਿਪਰੈਜ਼ੈਂਟੇਟਿਵ ਨੇ, ਤੇ ਉਹ ਬਹੁਤ ਸਟੀਕ ਤੇ ਬਿਲਕੁਲ ਸਪਸ਼ਟ ਲਹਿਜਿਆਂ ਦੇ ਵਿੱਚ ਸੀਗਾ।
ਬਿਲਕੁਲ।
ਉਹਨੇ ਕਿਹਾ ਕਿ ਜੇ Pakistan ਟੈਰਰਿਸਟ ਨੂੰ ਹਾਰਬਰ ਕਰ ਰਿਹਾ ਲਗਾਤਾਰ, ਹੈ ਨਾ, ਉਹਨਾਂ ਦੇ ਟਿਕਾਣੇ, ਲਾਡਨ 10 ਸਾਲ ਉੱਥੇ ਰਿਹਾ ਹੈਗਾ, ਠੀਕ ਆ। ਅਖੀਰ 'ਚ ਇਹ ਕਹਿੰਦਾ ਰਿਹਾ ਕਿ ਸਾਡੇ ਕੋਲ ਕੋਈ ਟੈਰਰਿਸਟ ਦੇ ਟਿਕਾਣੇ ਹੈ ਨਹੀਂ। ਅਖੀਰ 'ਚ ਅਮਰੀਕਾ ਨੇ ਉਹਦੇ ਅੰਦਰ ਵੜ ਕੇ ਮਾਰਤਾ ਉਹਨੂੰ, ਲਾਡਨ ਨੂੰ, ਠੀਕ ਹੈ।
ਹੂੰ ਹੂੰ
ਉਹਨਾਂ ਨੇ ਸਾਬਤ ਕੀਤਾ ਕਿ ਉੱਥੇ ਅੱਤਵਾਦੀ, ਜਿਹੜਾ ਦੁਨੀਆ ਦਾ ਟੌਪ ਦਾ ਅੱਤਵਾਦੀ ਜਿਹਨੇ ਹਜ਼ਾਰਾਂ ਬੰਦੇ ਮਾਰ ਦਿੱਤੇ ਹੈਗੇ ਆ, ਉੱਥੇ ਜਿਹੜਾ ਸੇਫ ਹੈਵਨ ਦੇ ਵਿੱਚ ਰਹਿ ਰਿਹਾ ਸੀਗਾ।
ਹੂੰ
ਤੇ ਉਸ ਤੋਂ ਬਾਅਦ ਇੰਡੀਆ ਨੇ ਸਾਬਤ ਕੀਤਾ, ਜਿਹੜੇ ਐਤਕੀ ਮਾਰੇ ਪਹਿਲਗਾਮ ਤੋਂ ਬਾਅਦ ਜਿਹੜਾ ਇਹਨਾਂ ਨੇ operation sindoor ਕੀਤਾ, ਉਹਦੇ ਵਿੱਚ Pakistan ਵਾਲੇ ਜਿਹੜੇ ਨਾਲ ਖੜੇ ਹੈਗੇ ਆ, ਹੈ ਨਾ, ਤੇ ਜਿਹੜੇ ISI ਵਾਲੇ, ਜਿਹੜੇ ਆਰਮੀ ਵਾਲੇ ਇਹਨਾਂ ਦੇ ਨਾਲ ਖੜੇ ਹੈਗੇ ਆ ਇਹਨਾਂ ਦੇ ਅੱਤਵਾਦੀਆਂ ਦੇ ਸੰਸਕਾਰ ਦੇ ਵਿੱਚ। ਤੇ ਇਸ ਕਰਕੇ ਇਹਨਾਂ ਨੇ ਤਾਂ ਸਾਬਤ ਕੀਤਾ ਹੈਗਾ। ਫਿਰ ਟਿਕਾਣੇ ਜਿਹੜੇ ਆ ਉੱਥੇ ਲਗਾਤਾਰ ਟੈਰਰਿਸਟ ਦੇ ਕੈਂਪ ਚੱਲ ਰਹੇ, ਜਿਹੜੇ ਇੱਥੇ ਫੜੇ ਗਏ ਆ ਉਹਨਾਂ ਨੇ ਦੱਸਿਆ ਕਿੱਥੇ ਕਿੱਥੇ ਕੈਂਪ ਚੱਲ ਰਹੇ ਹੈਗੇ ਆ, ਹੈ ਨਾ। ਤੇ ਸਾਰੇ ਵਰਲਡ ਦੇ ਵਿੱਚ Pakistan ਸਾਬਤ ਹੈਗਾ ਟੈਰਰਿਸਟਾਂ ਦੇ ਸੇਫ ਹੈਵਨ ਦੇ ਤੌਰ ਤੇ। ਤੇ ਉਸ ਤੋਂ ਬਾਅਦ ਇਹ ਗੱਲ ਜਿਹੜੀ ਹੈ ਸਪਸ਼ਟ ਕੀਤੀ ਜਿਹੜੀ ਇੰਡੀਆ ਦੇ ਰਿਪਰੈਜ਼ੈਂਟੇਟਿਵ ਨੇ ਕਿ ਉਸ ਤੋਂ ਬਾਅਦ ਇਹ ਗੱਲ ਨਹੀਂ ਕਰ ਸਕਦਾ ਕਿ ਮੈਂ ਸ਼ਾਂਤੀ ਦਾ ਮਸੀਹਾ ਆਪਣੇ ਆਪ ਨੂੰ ਦੱਸ ਨਹੀਂ ਸਕਦਾ ਹੈਗਾ ਵੈ।
ਹੂੰ ਹੂੰ
ਤੇ ਫੇਰ ਕਹਿੰਦੇ ਕਹਿ ਰਿਹਾ ਕਿ ਅਸੀਂ ਤੁਹਾਡੇ ਇੰਨੇ ਟਿਕਾਣੇ ਤਬਾਹ ਕਰਤੇ, ਹੈ ਨਾ, ਨਿਊਕਲੀਅਰ ਸੈਂਟਰ ਤੇ ਹਮਲਾ ਹੋ ਗਿਆ ਤੇ ਜਿਹੜੇ ਹੈਂਗਰ ਜਿਹੜੇ ਆ ਖੜੇ ਜਹਾਜ਼ ਤਬਾਹ ਹੋ ਗਏ ਹੈਗੇ ਆ, ਅਸੀਂ ਸਬੂਤ ਦੇ ਰਹੇ ਹਾਂ। ਉਸ ਤੋਂ ਬਾਅਦ ਵੀ ਤੁਸੀਂ ਕਹਿ ਰਹੇ ਹੋ ਅਸੀਂ ਜੰਗ ਜਿੱਤ ਲਈ ਹੈ, ਤੇ ਤੁਸੀਂ ਹਮੇਸ਼ਾ ਇੱਦਾਂ ਦੀ ਜੰਗ ਜਿੱਤਦੇ ਰਹੋ, ਹੈ ਨਾ।
ਹੂੰ
ਤੇ ਜਵਾਬ ਜਿਹੜਾ ਬੜਾ ਸਟੀਕ ਸੀਗਾ, ਸਪਸ਼ਟ ਸੀਗਾ, ਤੇ ਇੰਡੀਆ ਨੇ ਆਪਣਾ ਪਾਸਾ ਬਿਲਕੁਲ ਸਹੀ ਕਲੀਅਰ ਕੀਤਾ ਹੈਗਾ।
ਹੂੰ ਰੁਦਰਾ ਜੀ, ਹੁਣ ਮੈਂ ਅੰਤ ਵੱਲ ਵਧਦੇ ਵਧਦੇ ਇੱਕ ਸਵਾਲ ਮੈਂ ਜ਼ਰੂਰ ਪੁੱਛਾਂਗਾ। ਮੈਂ ਜਦ ਦੀ ਇੰਟਰਵਿਊ ਸੁਣੀ ਹੈ, ਮੇਰੇ ਜ਼ਿਹਨ 'ਚੋਂ ਸਵਾਲ ਹੈ ਕਿ ਇੰਨੀ ਵਾਰ Pakistan ਦੇ ਪ੍ਰਧਾਨ ਮੰਤਰੀ ਨੇ ਡੋਨਲਡ ਟਰੰਪ ਦਾ ਨਾਮ ਲਿਆ, ਇੰਨੀ ਵਾਰ ਸ਼ੁਕਰਾਨਾ ਕੀਤਾ, ਕੀ ਚਾਈਨਾ ਨੂੰ ਡੋਨਲਡ ਟਰੰਪ ਦੀ ਇਹ ਸਿਫਤ ਡਾਈਜੈਸਟ ਹੋਵੇਗੀ Pakistan ਵੱਲੋਂ ਹੁੰਦੀ?
ਦੇਖੋ, ਇਸ ਗੱਲ ਦਾ ਫਰਕ ਤਾਂ ਪਏਗਾ। Pakistan ਨੂੰ ਜਿਹੜਾ ਕਿਤੇ ਨਾ ਕਿਤੇ ਖਾਮਿਆਜ਼ਾ ਦਾ ਭੁਗਤਣਾ ਪੈਣਾ, ਕਿਉਂਕਿ ਚਾਈਨਾ ਵਾਲਾ ਵੀ ਜਿਹੜਾ ਉਹ ਵੀ ਘੱਟ ਨਹੀਂ ਹੈਗਾ, ਹੈ ਨਾ? ਬਸ ਇਹ ਹੈ ਕਿ ਡੋਨਲਡ ਟਰੰਪ ਜਿਹੜਾ ਰੌਲਾ ਜ਼ਿਆਦਾ ਪਾਉਂਦਾ ਹੈਗਾ ਵਾ, ਉਹ ਰੌਲਾ ਨਹੀਂ ਪਾਉਂਦਾ, ਉਹ ਚੁੱਪਚਾਪ ਕੰਮ ਕਰਦਾ ਹੈਗਾ, ਠੀਕ ਹੈ। ਉਹਨੇ ਇਹ ਨਹੀਂ ਹੋ ਸਕਦਾ ਨੋਟਿਸ ਨਾ ਲਿੱਤਾ ਹੋਵੇ, ਉਹਦਾ ਨੋਟਿਸ ਪੂਰਾ ਲਿੱਤਾ ਗਿਆ ਹੋਊਗਾ ਕਿ ਟਰੰਪ ਨੂੰ ਜਿਹੜਾ ਸ਼ਾਂਤੀ ਦਾ ਮਸੀਹਾ ਬਣਾਉਣ ਦੀ ਸਾਰੀ ਦੁਨੀਆ 'ਚ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਸਭ ਨਾਲੋਂ ਜ਼ਿਆਦਾ ਇਫੈਕਟ ਚਾਈਨਾ ਨੂੰ ਪੈਣਾ ਹੈਗਾ ਵਾ, ਹੈ ਨਾ? ਤੇ ਇਸ ਕਰਕੇ ਇਹ ਕਿਤੇ ਨਾ ਕਿਤੇ ਇਸ ਚੀਜ਼ ਦਾ ਫਰਕ ਪਏਗਾ। ਤੇ ਹਾਲਾਂਕਿ ਉਹਨੇ ਚਾਈਨਾ ਦਾ ਨਾਂ ਲਿੱਤਾ ਕਿ ਸਾਡਾ ਐਲਾਈ ਹੈ, ਹੈ ਨਾ, ਇਹਨੇ ਸ਼ਹਿਬਾਜ਼ ਸ਼ਰੀਫ ਨੇ।
ਪਰ ਉਹ ਜੇ ਦੇਖਿਆ ਜਾਵੇ ਤਾਂ ਉਹ ਬਾਅਦ ਵਿੱਚ ਲਿੱਤਾ, ਜਿੱਥੇ ਬਾਕੀ ਸਾਰਿਆਂ ਨਾਲ ਸੰਬੋਧਨ ਹੋਇਆ ਉੱਥੇ ਚਾਈਨਾ ਦਾ ਹੋਇਆ ਜੀ,
ਹਾਂ, ਬਾਕੀ ਸਾਰਿਆਂ ਦੇ ਨਾਲ, ਹਾਂ, ਚਾਈਨਾ ਦਾ ਨਾਂ ਲਿੱਤਾ ਹੈ, ਜਿੱਥੇ ਸਾਊਦੀ ਅਰਬ ਨੂੰ ਕਿਹਾ, ਟਰਕੀ ਨੂੰ ਕਿਹਾ, ਹਾਂ, ਉਹਨਾਂ ਦੇ ਲਿਸਟ ਦੇ ਵਿੱਚ ਇੱਕ ਜਿਹੜਾ ਨਾਂ ਪਾ ਦਿੱਤਾ ਹੈਗਾ ਵਾ।
ਉਹ ਆਮ ਬਣਾ ਕੇ ਕਰਤਾ। ਜੀ ਬਿਲਕੁਲ ਬਿਲਕੁਲ।
ਤੇ ਫਰਕ ਪੈਣਾ ਹੈਗਾ ਵਾ ਇਹਨੂੰ ਜ਼ਰੂਰ, ਤੇ ਇੰਡੀਆ ਨੂੰ ਇਹਦਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਫਾਇਦਾ ਮਿਲਣਾ ਹੈਗਾ ਵਾ।
ਠੀਕ ਹੈ, ਬਿਲਕੁਲ। ਗਲੋਬਲ ਪੋਲਿਟਿਕਸ ਜਿਹੜੀ ਹੈ ਉਹ ਸ਼ਾਇਦ ਇਸ ਪਾਸੇ ਵੱਲ ਕਰਵਟ ਲੈ ਰਹੀ ਹੈ। ਅਸੀਂ ਪਹਿਲਾਂ ਵੀ ਦੇਖਿਆ ਕਿ ਭਾਰਤ ਔਰ ਚਾਈਨਾ ਦੇ ਵਿੱਚ ਜਿਹੜੇ ਰਿਸ਼ਤੇ ਨੇ ਉਹ ਹੌਲੀ-ਹੌਲੀ ਕਰਕੇ ਸੁਧਾਰ ਵੱਲ ਵੱਧਦੇ ਨਜ਼ਰ ਆਏ। ਉਸ ਤੋਂ ਬਾਅਦ ਲਗਾਤਾਰ ਰਸ਼ੀਆ ਦੇ ਨਾਲ ਇੰਡੀਆ ਦੀ ਇਨਵੋਲਵਮੈਂਟ। ਖੈਰ, ਬਹੁਤ ਕੁਝ ਵੇਖਣ ਨੂੰ ਮਿਲ ਸਕਦਾ ਆਉਂਦੇ ਦਿਨਾਂ ਦੇ ਵਿੱਚ, ਪਰ ਯੂਐਨ ਚਾਰਟਰ ਦੀ ਇਸ ਮੀਟਿੰਗ ਦੇ ਵਿੱਚ ਜੋ ਕੁਝ ਵਾਪਰਿਆ ਉਹਦਾ ਵਿਸ਼ਲੇਸ਼ਣ ਤੁਹਾਡੇ ਸਾਹਮਣੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।